ਆ ਜਿਹੜਾ ਬੰਦਾ ਆ, ਅੱਧੇ ਪੰਜਾਬ ਨੂੰ ਬੁੱਧੂ ਬਣਾ ਕੇ, ਵੀਡੀਓ ਬਣਾ ਕੇ ਤੇ ਅੰਗਰੇਜ਼ਾਂ ਤੋਂ ਵੀ ਕਰੋੜਾਂ ਰੁਪਇਆ ਕਮਾ ਗਿਆ। ਇਹਦੀਆਂ ਗੱਲਾਂ 'ਚ ਨਾ ਆਵੋ। ਜੇ ਪੰਜਾਬ ਚਾਹਵੇ ਤੇ ਅੱਧਾ ਪੰਜਾਬ ਇੱਥੇ ਕੰਪਲੇਂਟਾਂ ਪਾ ਸਕਦਾ, ਪਰ ਇਹਨੇ ਕਿੱਦਾਂ ਗੇਮ ਘੁਮਾ ਕੇ ਉਹਨਾਂ ਤੋਂ ਕੰਮ ਲਿਆ ਕਈ ਕਈ ਮਹੀਨੇ, ਕਿੱਦਾਂ ਟੱਬਰ ਉਜਾੜੇ ਨੇ ਪੰਜਾਬੀ, ਇਹ ਸੋਚੋ। ਤੇ ਕਈ ਜਿਹੜੇ ਚੈਨਲ ਨਾ ਬਕਵਾਸ ਕਰਦੇ ਵੇ, ਬਹੁਤ ਸਿਆਣਾ ਸੀ, ਆਹ ਕਰਤਾ ਸੀ, ਉਹ ਕਰਤਾ ਸੀ, ਕਿ ਇੱਕ ਟਾਈਮ ਦੇ ਡਿਨਰ ਖਾਤਰ ਤੁਸੀਂ ਇਹ ਕੁਝ ਕਰਦੇ ਹੋ? ਉਦਾਂ ਤੁਸੀਂ ਕਹਿੰਦੇ ਅਸੀਂ ਤਾਂ ਪੰਜਾਬ ਦੇ ਰਾਖੇ ਹਾਂ, ਅਸੀਂ ਪੰਜਾਬ ਦੇ ਨਾਲ ਐ। ਇੱਥੋਂ ਪਤਾ ਲੱਗਦੀ ਤੁਹਾਡੀ ਹੈਸੀਅਤ ਤੇ ਤੁਹਾਡੀਆਂ ਕਰਤੂਤਾਂ। ਅੱਗੇ ਚੱਲ ਕੇ ਇਹਦੀ ਵੀਡੀਓ ਪਾਉਂਗਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਬੜੇ ਬੜੇ ਐਕਟਰਾਂ ਦੇ ਨਾਂ ਲੈ ਕੇ ਗੱਲ ਕਰਦਾ ਸੀ, ਪਰ ਜਿਹੜੇ ਛੋਟੇ ਐਕਟਰ ਐ, ਕੁਝ ਲੋਕਾਂ ਨੂੰ ਮੈਂ ਕੰਮ ਦਿਲਵਾਇਆ। ਕੰਮ ਤਾਂ ਬਾਲੀਵੁੱਡ ਤੱਕ ਵੀ ਬਥੇਰੇ ਨੇ, ਕਈਆਂ ਦੇ ਵਿੱਚ ਨਾਂ ਨਹੀਂ ਲਏ ਜਾਣੇ, ਤੇ ਉਹਨਾਂ ਤੇ ਵੀਡੀਓ ਪਾਉਣ ਕਿਉਂ ਲੱਗਾ ਤੇ ਮੈਨੂੰ ਇਹ ਗੱਲ ਕਿਉਂ ਦੱਸਣੀ ਪੈ ਰਹੀ ਹੈ ਇਹਨਾਂ ਦੀ ਫੋਟੋਆਂ ਲਾ ਕੇ? ਇਹਨਾਂ ਭਰਾਵਾਂ ਤੋਂ ਸੌਰੀ ਮੰਗਦਾ, ਕੋਈ ਮੇਰਾ ਘਮੰਡ ਨਹੀਂ ਆ, ਪਰ ਤੁਹਾਡੇ ਵਿੱਚ ਜੇ ਕਿਸੇ ਵਿੱਚ ਗੈਰਤ ਹੈਗੀ ਆ, ਅਕਲ ਹੈਗੀ ਆ, ਤਾਂ ਤੁਸੀਂ ਦੱਸੋ ਕਿਹਤੋਂ ਮੈਂ ਪੈਸੇ ਲਾਏ ਜਾਂ ਕਿਹਤੋਂ ਨਹੀਂ, ਜਾਂ ਮੈਂ ਕਿੱਦਾਂ ਦਾ ਜਾਂ ਕਿੱਦਾਂ ਦੇ ਵਤੀਰੇ ਤੁਹਾਡੇ ਨਾਲ ਕੀਤੇ। ਤੁਸੀਂ ਬੋਲੇ ਕਿਉਂ ਨਹੀਂ ਸਾਰੇ? ਉਲਟਾ ਤੁਸੀਂ ਆਫ ਕੈਮਰੇ ਆ ਬੜੇ ਬੜੇ ਸਟਾਰਾਂ ਦੀਆਂ ਚਮਚਾਗਿਰੀਆਂ ਕਰਦੇ ਹੋ, ਮੇਰੇ ਖਿਲਾਫ ਬੋਲਦੇ ਹੋ। ਤੁਸੀਂ ਇੱਥੇ ਗਲਤ ਹੋ, ਮੈਂ ਗਲਤ ਨਹੀਂ। ਸਿਆਣੇ ਤੁਸੀਂ ਹੁੰਦੇ ਨਾ ਤੇ ਤੁਹਾਨੂੰ ਆ ਸਮਰਾ ਜਿਹਾ ਨਾ ਵਰਤ ਜਾਂਦਾ। ਇਹਦੀ ਵੀਡੀਓ ਗਾਂਹ ਚੱਲ ਕੇ ਮੈਂ ਪਾਉਣਾ। ਇਹਨੇ ਅੱਧਾ ਪੰਜਾਬ, ਕਈ ਪਰਿਵਾਰਾਂ ਦੇ ਤਾਂ ਬੱਚੇ ਘਰੀਂ ਬੈਠੇ ਆ, ਉਹਨੀ ਫੀਸ ਵਾਲੇ ਪੈਸੇ ਵੀ ਖਰਚ ਲਏ ਕਿ ਤਿੰਨ ਮਹੀਨਿਆਂ ਬਾਅਦ ਸਾਨੂੰ ਬਹੁਤ ਪੈਸੇ ਆ ਜਾਣੇ ਇੱਥੋਂ। ਉਹ ਆਖੇ ਜੀ ਤੁਸੀਂ ਐ ਨਾ ਕਰਿਓ, ਉਹ ਨਾ ਕਰਿਓ, ਤੇ ਤੁਸੀਂ ਤੁਹਾਨੂੰ ਮੈਂ ਪੈਸੇ ਨਹੀਂ ਸਿੱਧੇ ਪਾ ਸਕਦਾ, ਮਹੀਨੇ ਬਾਅਦ ਪਾ ਦੂੰਗਾ। ਐਦਾਂ ਹੀ ਕਰਕੇ ਟੀਮਾਂ ਬਣਾ ਕੇ ਲੋਕਾਂ ਨੂੰ ਖੇਤਾਂ 'ਚ ਤੋਰ ਰੱਖਿਆ ਇਸ ਬੰਦੇ ਨੇ ਤੇ ਉਹਨਾਂ ਤੋਂ ਮ- ਕਮਾਈ ਕਰ ਲਈ ਅੰਗਰੇਜ਼ਾਂ ਤੋਂ, ਤੇ ਬਣਦਾ ਇਹ ਚੰਗਾ। ਤੇ ਉਹ ਪਬਲਿਕ ਜਿਹੜੀ ਆ, ਉਹ ਵਿਚਾਰੀ ਜਵਾਬ ਕਿਉਂ ਨਹੀਂ ਦੇ ਸਕੀ? ਕਿਉਂਕਿ ਉਹਨੂੰ ਉਲਝਾ ਕੇ ਇਦਾਂ ਰੱਖਿਆ, ਬੁੱਧੂ ਬਣਾ ਦਿੱਤਾ। ਉਹ ਹੁਣ ਨਾ ਤਾਂ ਕੰਪਲੇਂਟ ਕਰ ਸਕਦੇ, ਨਾ ਕਿਤੇ ਜਾ ਸਕਦੇ। ਕੁਛ ਤਾਂ ਐਸੇ ਐ ਵੀ ਉਹਨੀ ਬੱਚਿਆਂ ਦੀਆਂ ਸਕੂਲ ਦੀਆਂ ਜਿਹੜੀਆਂ ਫੀਸਾਂ ਉਹ ਵਰਤ ਲਈਆਂ ਤੇ ਗੱਲਾਂ ਕਰਦਾ ਬਹੁਤ ਸਿਆਣਾ ਬਣਦਾ। ਕੈਨੇਡਾ ਦੇ ਵੀ ਬੰਦੇ ਦੇ ਖਿਲਾਫ ਨਹੀਂ ਬੋਲਦੇ ਤੇ ਵੇਰਵੇ ਤੇ ਵੀਡੀਓ ਪਾਉਂਗਾ। ਮਾਫੀ ਫਿਰ ਉਹਨਾਂ ਲੋਕਾਂ ਤੋਂ ਬਣਦਾ ਜਿ- ਮੰਗਦਾ ਸੋਮਵਾਰ ਨੂੰ ਜਿਨ੍ਹਾਂ ਤੇ ਵੀਡੀਓ ਮੈਂ ਪਾ ਰਿਹਾ। ਫੋਟੋਆਂ ਲਾ ਕੇ ਬੋਲੂੰਗਾ, ਦੱਸਿਓ ਕਿਹਤੋਂ ਪੈਸੇ ਲਏ ਆ। ਬਥੇਰੇ ਨੇ ਇਦਾਂ, ਅੱਧਿਆਂ ਪਚੱਧਿਆਂ ਦੇ ਨਾਂ ਰਹਿ ਜਾਣੇ ਐ। ਝੂਠ ਬੋਲਣ ਦੀ ਕੋਈ ਹੱਦ ਹੁੰਦੀ ਐ। ਸੋਨੀ ਸੋਨੀ ਕਰਕੇ ਆ ਮੁਸ਼ਕਾਬਾਦੀ ਆ, ਪਤਾ ਨਹੀਂ ਕਿੱਥੇ ਦਾ। ਉਹ ਕਹਿੰਦਾ ਉਹ ਇਦਾਂ ਦੇ ਬੰਦਿਆਂ ਦੀ ਤਾਂ ਮੈਂ ਗੱਲ ਹੀ ਨਾ ਸੁਣਾ ਜਿਹੜਾ ਨੰਬਰ ਦੇ ਕੇ ਵੀ ਅਹਿਸਾਨ ਗਿਣਾਵੇ ਵੀ ਫੋਨ ਨੰਬਰ ਮੰਗਿਆ ਸੀ ਤੂੰ ਮੈਥੋਂ। ਸ਼ਰਮ ਕਰ ਲਓ ਥੋੜੀ ਜਿਹੀ। ਹੈਂ, ਕਿਤੇ ਵਿਆਹ ਤੇ ਗਿਆ, ਉਹ ਪੈਸੇ ਉੱਪਰ ਬਾਹਰਲੀ ਸਿੱਟ ਤੇ ਤਾਂ ਉਹਦੀਆਂ ਗੱਲਾਂ ਕਰਤਾ। ਓਏ ਜਾਓ, ਇਹੀ ਰਹਿ ਗਿਆ ਬਦਨਾਮ ਕਰਨ ਨੂੰ ਸਾਲਿਓ। ਪਹਿਲਾਂ ਸ਼ਰਾਬ ਦੇ ਨਾਂ ਤੋਂ, ਹੁਣ ਉਹ ਛੱਡਤੀ ਤੇ ਮੈਂ ਇੱਧਰ ਦੀ ਭੈਣ ਮਰਾਉਣ ਲੱਗ ਪਏ ਹੋ।